ਸਰ, ਅੱਜ ਖਾਟੂ ਸ਼ਾਮ ਜੀ ਦਾ ਜਿਹੜਾ ਹੈ ਜਨਮਦਿਨ ਮਨਾਇਆ ਜਾ ਰਿਹਾ ਤੁਹਾਡੇ ਵੱਲੋਂ, ਇਹ ਕਿੰਨਾ ਮਨਾਇਆ ਜਾ ਰਿਹਾ ਤੇ ਕਦੋਂ ਤੋਂ ਮਨਾਇਆ ਜਾ ਰਿਹਾ?
ਦੂਸਰਾ ਜਨਮ ਦਿਨ ਹੈ ਜੀ। ਪਹਿਲਾ ਸੀ 2024 ਚ ਕੀਤਾ ਸੀ, ਬਾਕੀ ਦੂਸਰਾ ਆਪਣਾ ਬਾਬਾ ਜੀ ਦਾ ਜਿਹੜਾ ਜਨਮ ਦਿਨ ਅੱਜ ਮਨਾ ਰਹੇ ਹਾਂ ਜੀ। ਤੇ ਬਾਬਾ ਜੀ ਦੀ ਕਿਰਪਾ ਨਾਲ ਅੱਗੇ ਮਨਾਉਂਦੇ ਰਵਾਂਗੇ।
ਪ੍ਰੋਗਰਾਮ ਰੱਖਿਆ ਗਿਆ?
ਪ੍ਰੋਗਰਾਮ ਜੀ ਅੱਜ ਸਵੇਰ ਦਾ ਜੀ ਬਸ ਬੱਚਿਆਂ ਵਾਸਤੇ ਟਿੱਕੀ, ਨਿਊਡਲ, ਕੜਾਹ ਪ੍ਰਸ਼ਾਦ, ਕੌਫੀ ਔਰ ਫਰੂਟ ਚਾਟ। ਇਹ ਜੀ ਸਵੇਰ ਦੇ ਚੱਲਦੇ ਆ ਜੀ, ਹਜੇ ਤੇ ਬਾਬਾ ਜੀ ਕਿਰਪਾ ਜਦ ਤੱਕ ਚੱਲੇਗਾ ਸ਼ਾਮ ਤੱਕ ਦੇਖੋ।
ਤੇ ਬਹੁਤ ਸਾਰੀ ਸੰਗਤਾਂ ਜਿਹੜੀਆਂ ਆਈਆਂ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਸੰਗਤਾਂ ਜੀ ਅੱਜ ਤੇ ਬਾਬਾ ਜੀ ਦੀ ਬੜੀ ਮਿਹਰ ਹੋਈ ਦੀ ਆ, ਅੱਜ ਤੇ ਸੰਗਤਾਂ ਸਾਡੇ ਕੋਲ ਸਾਂਭੀਆਂ ਨਹੀਂ ਜਾ ਰਹੀਆਂ। ਅੱਜ ਤੇ ਬਾਬਾ ਜੀ ਦੀ ਬਹੁਤ ਕਿਰਪਾ ਵਾ, ਏਦਾਂ ਹੀ ਕਿਰਪਾ ਬਣੀ ਰਹੇ ਬਾਬਾ ਜੀ ਦੀ।
ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਪ੍ਰੋਗਰਾਮ?
ਆਉਣ ਵਾਲੇ ਦਿਨ 'ਚ ਆਪਣਾ ਜੀ 15 ਨਵੰਬਰ ਨੂੰ ਆਪਣੇ ਇੱਥੇ ਜਾਗਰਣ ਹੈਗਾ ਜੀ ਬਾਬਾ ਜੀ ਦਾ, ਰਾਤ ਨੂੰ ਕੀਰਤਨ ਹੋਏਗਾ ਔਰ 16 ਤਰੀਕ ਨੂੰ ਬਾਬਾ ਜੀ ਦਾ ਲੰਗਰ ਹੋਏਗਾ। ਲੰਗਰ 'ਚ
ਰਾਤ ਨੂੰ ਕੇਕ ਵੀ ਆ ਜੀ, ਉਹਨਾਂ ਦਾ ਕੇਕ।
ਹਾਂ, ਜਨਮ ਸ਼ਾਮ ਨੂੰ ਕੇਕ ਵੀ ਕੱਟਣਾ ਸੀ ਔਰ ਰਾਤ ਨੂੰ ਆਪਾਂ ਦੀਵਾਲੀ ਵੀ ਮਨਾਵਾਂਗੇ ਬਾਬਾ ਜੀ ਦੇ ਨਾਮ ਦੀ। ਹਾਂ, ਆਤਿਸ਼ਬਾਜ਼ੀ ਚਲਾਵਾਂਗੇ, ਪਟਾਕੇ ਚਲਾਵਾਂਗੇ, ਬਾਬਾ ਜੀ ਅੱਜ ਜਨਮ ਦਿਨ ਦਾ ਬੜੇ ਖੁਸ਼ੀ ਨਾਲ ਮਨਾਵਾਂਗੇ।
ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਆਹੀ ਹੈ ਜੀ, ਬਾਬਾ ਜੀ ਆਪਣੇ ਸਭ ਨੂੰ ਆਪਣੇ ਚਰਨੀਂ ਲਾਵੇ ਤੇ ਸਭ ਤੇ ਕਿਰਪਾ ਬਰਸਾਣ, ਸਾਡੇ ਤੇ ਕਰਦੇ ਆ, ਬਾਕੀ ਦੇ ਵੀ ਕਰਨ। ਬਾਕੀ ਉਹਨਾਂ ਦੀ ਕਿਰਪਾ ਤੇ ਸਭ ਤੇ ਹੈ ਹੀ ਆ। ਬਾਕੀ ਜਿੱਦਾਂ ਸ਼ਾਮ ਜੀ ਦੀ ਮਰਜ਼ੀ ਹੈ, ਜਿੱਦਾਂ ਜੋ ਡਿਊਟੀ ਲਾਈ ਆ ਅਸੀਂ ਨਿਭਾਈ ਜਾਵਾਂਗੇ, ਜਿੱਦਾਂ ਕਹਾਂਗੇ ਕਰੀ ਜਾਵਾਂਗੇ।
ਜੀ ਪ੍ਰਧਾਨ ਜੀ, ਅੱਜ ਜਿਹੜਾ ਹੈ ਪ੍ਰੋਗਰਾਮ ਰੱਖਿਆ ਗਿਆ?
ਦੇਖੋ ਜੀ, ਜੈ ਖਾਟੂ ਸ਼ਾਮ ਜੀ ਕੀ, ਉਹਨਾਂ ਦਾ ਜਨਮ ਦਿਨ ਆ ਤੇ ਮੁੰਡਾ ਆ ਵਿਚਾਰਾ ਬੜੀ ਤਪੱਸਿਆ ਕਰਕੇ ਇਹਨਾਂ ਨੇ ਬੰਦੇ ਨਾਲ ਜੋੜੇ ਦੇ ਨੇ, ਬੜੀ ਮਹਾਰਾਜ ਦੀ ਕਿਰਪਾ ਆ। ਦੇਖੋ ਤੁਹਾਡੇ ਸਾਹਮਣੇ ਸੰਗਤਾਂ ਲੰਗਰ ਖਾ ਰਹੀਆਂ ਨੇ, ਸਵੇਰ ਦਾ ਲੱਗੇ ਦਾ 10 ਵਜੇ ਦਾ ਸ਼ੁਰੂ ਹੋਇਆ ਦਾ, ਸ਼ਾਮ ਦੇ 6 ਵਜੇ ਤੱਕ ਚੱਲਣਾ। ਉਹਦੇ ਬਾਅਦ ਇਹਨਾਂ ਨੇ ਕੇਕ ਵੀ ਕੱਟਣਾ ਉਹਨਾਂ ਦੇ ਨਾਂ ਦਾ, ਟਿੱਕੀ ਚੱਲਿਆ, ਬਰਗਰ ਵਗੈਰਾ ਸਭ ਕੁਝ ਲਾਇਆ ਦਾ, ਨਿਊਡਲ ਵਗੈਰਾ ਲਾਇਆ ਦਾ, ਕੌਫੀ ਲਾਈ ਦੀ ਆ। ਬੜੀ ਕਿਰਪਾ ਉਹਨਾਂ ਦੀ, ਪਰਮਾਤਮਾ ਸਾਰਿਆਂ ਨੂੰ ਬਖਸ਼ੇ, ਸਾਰੇ ਲੋਕੀ ਇਹਨਾਂ ਨਾਲ ਜੁੜਨ। ਬਹੁਤ ਵਧੀਆ ਪ੍ਰੋਗਰਾਮ ਵਧੀਆ ਖਾਟੂ ਸ਼ਾਮ ਜੀ ਦੀ ਜੈ।
ਇਹ ਪ੍ਰੋਗਰਾਮ ਰੱਖਿਆ ਜਾਣ ਵਾਲੇ ਦਿਨਾਂ 'ਚ?
ਅੱਗੇ 15 ਤਰੀਕ ਨੂੰ ਹੈ ਜੀ ਇਹਨਾਂ ਇੱਕ ਜਾਗਰਣ ਕਰਨਾ ਇੱਥੇ, ਹਾਂ, ਰਾਤ ਨੂੰ ਪ੍ਰੋਗਰਾਮ ਕਰੀਦਾ। ਬਹੁਤ ਵਧੀਆ, ਚੰਗਾ ਵਧੀਆ ਕੰਮ ਕਰਦੇ, ਕੋਈ ਗੱਲ ਨਹੀਂ। ਬਹੁਤ ਮੁੰਡਾ ਸਾਡਾ ਬਹੁਤ ਸੇਵਾਦਾਰ ਆ। ਜਾਗਰਣ ਨਾ ਮੁੰਡਾ ਤਨੂ ਨਹੀਂ ਮੁੰਡਾ ਜੀ, ਤਨੂ ਸ਼ਰਮਾ ਜੀ, ਇਹੋ ਕਰਾਂਦਾ ਮੁੰਡਾ, ਜੋ ਕਰਤਾ ਤਾਂ ਇਹੋ ਹੀ ਆ। ਅਸੀਂ ਇਹਦੇ ਨਾਲ ਸੇਵਾਦਾਰ ਲੱਗੇ ਦੇ ਹਾਂ। ਬਸ ਇਹੋ ਵੀ ਪਰਮਾਤਮਾ ਇਹਨਾਂ ਨੂੰ ਜੋੜੋ, ਸਾਰਿਆਂ ਨੂੰ ਜੋੜੋ ਨਾਲ, ਬਹੁਤ ਵਧੀਆ ਆ, ਇਹਨਾਂ ਨਾਲ ਜੁੜਨ ਸਾਰੇ ਲੋਕੀ, ਰੱਬ ਦਾ ਨਾਮ ਲੈਣ ਸਾਰੇ ਕਰੋ, ਬਹੁਤ ਵਧੀਆ ਕਿਰਪਾ ਇਹਨਾਂ ਦੀ ਹੋਵੇ ਮਾਤਾ ਜੀ। ਜੈ ਖਾਟੂ ਸ਼ਾਮ ਜੀ।
ਕੀ ਕਹਿਣਾ ਚਾਹੋਗੇ?
कुछ नहीं, बस खाटू श्याम का आज बर्थडे है, जन्मदिन है ਉਹਨਾਂ ਦਾ, ਪਟ ਉਤਸਵ ਹੈਗਾ। ਇਸ ਦਿਨ ਬਾਬਾ ਸ਼ਾਮ ਦੀ ਮੂਰਤੀ ਜੋ ਸ਼ੀਸ਼ ਸੀਗਾ, ਉਹ ਨਿਕਲਿਆ ਸੀਗਾ ਖਾਟੂ ਸ਼ਾਮ ਤੇ ਖਾਟੂ ਜ਼ਿਲ੍ਹੇ ਖਾਟੂ ਰਾਜਾ ਦੇ ਵਿੱਚ। ਖਾਟੂ ਰਾਜਾ ਦਾ ਨਾਮ ਹੈ ਤੇ ਬਾਬਾ ਉੱਥੋਂ ਨਿਕਲੇ ਸੀਗੇ। ਉਸ ਤੋਂ ਬਾਅਦ ਉਹਨੂੰ ਪਟ ਉਤਸਵ ਦੇ ਰੂਪ ਚ ਮਨਾਇਆ ਜਾਂਦਾ। और शीश के दानी का।
हाँ, आज ये प्रोग्राम हो रहा है। सुबह सुबह से लंगर लगा हुआ है, नूडल्स है, कॉफी है, टिक्की है, सब चल रहा है। सुबह से हलवा चल रहा है, प्रसाद सारा चल रहा है। और कि हारे का सहारा खाटू श्याम प्यारा, यहाँ पे पहुंचो, शीश का दानी है। वो एक्सपीरियंस मेरे साथ हुए हैं, मैं बोल ही नहीं सकती। बहुत कुछ बाबा ने दिया, उनके साथ ही बस चल रहे हैं।